ये अपना दस ग्यारह बजे हो जाएगा जी, क्योंकि गाड़ियाँ हर गाड़ी फुल हो रही है, तो जैसे फुल होती है तीन दो ढाई बजे तक तो मैक्सिमम खत्म हो जाएगा जी।
ਨਾਰਮਲ petrol ਕਦੋਂ ਖਤਮ ਹੋ ਗਿਆ ਸੀ?
रात रात दस दस बजे खत्म हो गया।
ਰਾਤ ਹੀ ਖਤਮ ਹੋ ਗਿਆ
दस बजे गया मैं ड्यूटी ऑफ करके, उस टाइम खत्म थे। हाँ जी, क्योंकि नोजल उठाए मैंने, यहाँ गाड़ी फुल करने लगा, मी, मीटर जीरो नहीं हुआ, मैं क्या डरा ही है।
ਅਸਲ ਦੇ ਵਿੱਚ ਜੇਕਰ ਅਸੀਂ ਪਹਿਲਾਂ ਜ਼ਿਕਰ ਕਰ ਲਈਏ ਕਿ ਹਿੱਟ ਐਂਡ ਰਨ ਰੂਲ ਕੀ ਹੈ, ਕਿਉਂਕਿ ਹੁਣ ਇਸ ਦੇ ਵਿੱਚ ਅਮੈਂਡਮੈਂਟ ਹੋ ਚੁੱਕੀਆਂ ਨੇ। ਇੰਡੀਅਨ ਜੁਡੀਸ਼ੀਅਲ ਕੋਡ ਦੇ ਦੋ ਹਜ਼ਾਰ ਤੇਈ ਦੇ ਅਨੁਸਾਰ ਜੇਕਰ ਕੋਈ ਹੁਣ ਸੜਕ ਹਾਦਸੇ ਦੇ ਵਿੱਚ ਹਿੱਟ ਕਰਕੇ ਭੱਜ ਜਾਂਦਾ ਤਾਂ ਉਸ ਨੂੰ ਦਸ ਸਾਲ ਦੀ, ਸੱਤ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ ਦੇ ਸਕ ਦੇਣਾ ਪੈ ਸਕਦਾ। ਸੋ ਹੁਣ ਡਰਾਈਵਰ ਕਹਿ ਰਹੇ ਨੇ ਕਿ ਅਜਿਹਾ ਦੋਹਾਂ ਸਥਿਤੀਆਂ ਦੇ ਵਿੱਚ ਉਹ ਫਸਦੇ ਨੇ, ਜੇਕਰ ਉਹ ਜੇਕਰ ਹਿੱਟ ਹੋ ਜਾਂਦਾ ਕੋਈ ਵਿਅਕਤੀ ਜਾਂ ਜ਼ਖਮੀ ਹੋ ਜਾਂਦਾ, ਜੇਕਰ ਉਹ ਭੱਜਦੇ ਨੇ ਤਾਂ ਉਹਨਾਂ ਨੂੰ ਸਜ਼ਾ ਬਹੁਤ ਵੱਡੀ ਦਿੱਤੀ ਜਾ ਰਹੀ ਹੈ, ਲੇਕਿਨ ਜੇਕਰ ਉਹ ਮੌਕੇ ਦੇ ਉੱਤੇ ਖੜੇ ਰਹਿੰਦੇ ਨੇ ਤਾਂ ਉੱਥੇ ਜਿਹੜੇ ਮੌਜੂਦ ਲੋਕ ਨੇ ਉਹ ਉਹਨਾਂ ਨੂੰ ਮਾਰ ਦੇਣਗੇ। ਸੋ ਹੁਣ ਇਸ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ, ਲੇਕਿਨ ਪੂਰੇ ਜੇਕਰ ਅਸੀਂ ਪੂਰੇ ਦੇਸ਼ ਭਰ ਦੀ ਗੱਲ ਕਰੀਏ, ਉਸ ਦੇ ਵਿੱਚ ਲਗਭਗ ਅੱਠ ਅਜਿਹੇ ਸਟੇਟਸ ਨੇ ਜਿੱਥੇ ਚੱਕਾ ਜਾਮ ਕੀਤਾ ਜਾ ਰਿਹਾ। ਡਰਾਈਵਰ ਜਿਹੜੇ ਨੇ ਉਹਨਾਂ ਨੇ ਆਪਣਾ ਇਕੱਠ ਦਿਖਾਇਆ, ਸੜਕਾਂ ਦੇ ਉੱਤੇ ਖੜੇ ਹੋਏ ਨੇ, ਜਾਮ ਕੀਤਾ ਹੋਇਆ। ਸੋ ਹੁਣ ਅਜਿਹੀ ਸਥਿਤੀ ਦੇ ਵਿੱਚ ਇੱਕ ਪਾਸੇ ਜਿੱਥੇ ਹੋਰ ਕੰਮਕਾਰ ਠੱਪ ਹੋ ਰਹੇ ਨੇ, ਉੱਥੇ ਪੈਟਰੋਲ ਪੰਪਾਂ ਦੇ ਲਈ ਵੱਡੀ ਚੁਣੌਤੀ ਦੀ ਸਥਿਤੀ ਬਣੀ ਹੋਈ ਹੈ। ਕੱਲੇ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਲਈ ਹੀ ਨਹੀਂ, ਬਲਕਿ ਉਹਨਾਂ ਲੋਕਾਂ ਦੇ ਲਈ ਜਿਹੜੇ ਆਪਣੇ ਵਾਹਨ ਇਸਤੇਮਾਲ ਕਰਦੇ ਨੇ, ਕੰਮਾਂ ਕਾਰਜਾਂ ਤੇ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਲੋਕ ਜਿਹੜੇ ਨੇ ਉਹ ਆਪਣੇ ਵਾਹਨਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਦੋ ਪਹੀਆ ਵਾਹਨ ਹੋਣ, ਚਾਹੇ ਚਾਰ ਪਹੀਆ ਵਾਹਨ ਹੋਣ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ, ਹਾਲਾਂਕਿ ਪੈਟਰੋਲ ਪੰਪ ਦੇ ਉੱਤੇ ਜਿਹੜੇ ਮੁਲਾਜ਼ਮ ਮੌਜੂਦ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਹੀ ਜਿਹੜਾ ਨਾਰਮਲ petrol ਹੈ ਉਹ ਖਤਮ ਹੋ ਚੁੱਕਾ, ਤਾਂ ਹੁਣ ਪ੍ਰੀਮੀਅਮ ਕੁਆਲਿਟੀ ਵਾਲਾ ਹੀ ਬਚੇ, ਜੋ ਕਿ ਸਿਰਫ ਹੁਣ ਬਾਰਾਂ ਵਜੇ ਤੱਕ ਹੀ ਚੱਲੇਗਾ। ਸੋ ਇੱਥੇ ਕੁਝ ਕੁ ਮੁਲਾਜ਼ਮ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਾਣਕਾਰੀ ਦੇ ਸਕਣ ਕਿ ਆਖਿਰ ਕਦੋਂ ਤੱਕ ਜਿਹੜਾ ਹੈ petrol, ਕਿੰਨੀ ਕਪੈਸਿਟੀ ਉਹਨਾਂ ਕੋਲ ਬਚੀ ਹੈ ਤੇ ਕਦੋਂ ਤੱਕ ਜਿਹੜੇ ਲੋਕ ਨੇ ਇੱਥੋਂ petrol ਭਰਵਾ ਸਕਦੇ ਨੇ। ਜਿਹੜੇ ਹੋਰ ਇੱਥੇ ਲੋਕ petrol ਭਰਵਾਉਣ ਲਈ ਆ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। सर, ਤੁਹਾਡੇ ਨਾਲ ਗੱਲ ਕਰਾਂਗੇ, जैसे आप अभी से अपनी टंकी फुल करवा रहे हो ताकि जैसे आपने अपना काम भी करना है, तो अगर खत्म हो जाएगा तो फिर आप कैसे भरपाई करोगे?
हाँ जी।
petrol तो खत्म हो रहा है, मतलब अभी तो जब तक स्ट्राइक है तब तक वो आएगा ही।
हाँ जी, फिर तो भाई देखना पड़ेगा कहाँ से लाएंगे।
ਸੋ ਪਰੇਸ਼ਾਨੀ ਜਿਹੜੀ ਹੈ ਇਕੱਲੇ ਇੱਕ ਵਰਗ ਨੂੰ ਨਹੀਂ ਹੈ, ਕਿਉਂਕਿ ਸਾਰੇ ਕੰਮ ਜਿਹੜੇ ਨੇ ਉਹ ਆਪਸ ਦੇ ਵਿੱਚ ਜੁੜੇ ਹੋਏ ਹੁੰਦੇ ਨੇ। ਜੇਕਰ ਅਸੀਂ ਸ਼ੁਰੂ ਤੋਂ ਗੱਲ ਕਰ ਲਈਏ, ਜਿਵੇਂ ਟਰੱਕ ਡਰਾਈਵਰਸ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਨੇ ਕਿ ਜਿਹੜਾ ਕਾਨੂੰਨ ਹੈ ਉਹ ਥੋੜਾ ਜਿਹਾ ਨਰਮ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਦੋ ਸਾਲ ਦੀ ਸਜ਼ਾ ਹੁੰਦੀ ਸੀ, ਛੇ ਮਹੀਨੇ ਦੀ ਜਿਹੜੀ ਹੈ ਕੈਦ ਹੁੰਦੀ ਸੀ, ਲੇਕਿਨ ਹੁਣ ਸੱਤ ਸਾਲ ਦੀ ਕੈਦ ਹੋ ਸਕਦੀ ਹੈ, ਦਸ ਲੱਖ ਰੁਪਏ ਜੁਰਮਾਨਾ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਨੂੰਨ ਦੇ ਵਿੱਚ ਥੋੜੀ ਜਿਹੀ ਨਰਮੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਦੋਨਾਂ ਪਾਸਿਆਂ ਤੋਂ ਹੀ ਤੋਂ ਹੀ ਜੀ। ਸੋ ਇੱਥੇ ਕੁਝ ਲੋਕ ਜਿਹੜੇ ਨੇ ਹੋਰ ਉਹ ਵੀ ਬਣੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜੇਕਰ ਜਲਦੀ ਹੀ petrol, ਮੋਹਾਲੀ ਦੇ ਵਿੱਚ ਇਸ ਵਕਤ ਅਸੀਂ ਹੈਗੇ ਹਾਂ, ਲੋਕਾਂ ਦੀਆਂ ਲਾਈਨਾਂ ਵੀ ਲੱਗੀਆਂ ਹੋਈਆਂ ਨੇ, ਹਾਲਾਂਕਿ ਨਾਰਮਲ ਕੁਆਲਿਟੀ ਦਾ ਜਿਹੜਾ petrol ਹੈ ਉਹ ਖਤਮ ਹੋ ਚੁੱਕਾ ਹੈ।
ये अपना दस ग्यारह बजे हो जाएगा जी, क्योंकि गाड़ियाँ हर गाड़ी फुल हो रही है, तो जैसे फुल होती है तीन दो ढाई बजे तक तो मैक्सिमम खत्म हो जाएगा जी।
ਨਾਰਮਲ petrol ਕਦੋਂ ਖਤਮ ਹੋ ਗਿਆ ਸੀ?
रात रात दस दस बजे खत्म हो गया।
ਰਾਤ ਹੀ ਖਤਮ ਹੋ ਗਿਆ
दस बजे गया मैं ड्यूटी ऑफ करके, उस टाइम खत्म थे। हाँ जी, क्योंकि नोजल उठाए मैंने, यहाँ गाड़ी फुल करने लगा, मी, मीटर जीरो नहीं हुआ, मैं क्या डरा ही है।
ਅਸਲ ਦੇ ਵਿੱਚ ਜੇਕਰ ਅਸੀਂ ਪਹਿਲਾਂ ਜ਼ਿਕਰ ਕਰ ਲਈਏ ਕਿ ਹਿੱਟ ਐਂਡ ਰਨ ਰੂਲ ਕੀ ਹੈ, ਕਿਉਂਕਿ ਹੁਣ ਇਸ ਦੇ ਵਿੱਚ ਅਮੈਂਡਮੈਂਟ ਹੋ ਚੁੱਕੀਆਂ ਨੇ। ਇੰਡੀਅਨ ਜੁਡੀਸ਼ੀਅਲ ਕੋਡ ਦੇ ਦੋ ਹਜ਼ਾਰ ਤੇਈ ਦੇ ਅਨੁਸਾਰ ਜੇਕਰ ਕੋਈ ਹੁਣ ਸੜਕ ਹਾਦਸੇ ਦੇ ਵਿੱਚ ਹਿੱਟ ਕਰਕੇ ਭੱਜ ਜਾਂਦਾ ਤਾਂ ਉਸ ਨੂੰ ਦਸ ਸਾਲ ਦੀ ਸੱਤ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ ਦੇ ਸਕ ਦੇਣਾ ਪੈ ਸਕਦਾ। ਸੋ ਹੁਣ ਡਰਾਈਵਰ ਕਹਿ ਰਹੇ ਨੇ ਕਿ ਅਜਿਹਾ ਦੋਹਾਂ ਸਥਿਤੀਆਂ ਦੇ ਵਿੱਚ ਉਹ ਫਸਦੇ ਨੇ, ਜੇਕਰ ਉਹ ਜੇਕਰ ਹਿੱਟ ਹੋ ਜਾਂਦਾ ਕੋਈ ਵਿਅਕਤੀ ਜਾਂ ਜ਼ਖਮੀ ਹੋ ਜਾਂਦਾ, ਜੇਕਰ ਉਹ ਭੱਜਦੇ ਨੇ ਤਾਂ ਉਹਨਾਂ ਨੂੰ ਸਜ਼ਾ ਬਹੁਤ ਵੱਡੀ ਦਿੱਤੀ ਜਾ ਰਹੀ ਹੈ, ਲੇਕਿਨ ਜੇਕਰ ਉਹ ਮੌਕੇ ਦੇ ਉੱਤੇ ਖੜੇ ਰਹਿੰਦੇ ਨੇ ਤਾਂ ਉੱਥੇ ਜਿਹੜੇ ਮੌਜੂਦ ਲੋਕ ਨੇ ਉਹ ਉਹਨਾਂ ਨੂੰ ਮਾਰ ਦੇਣਗੇ। ਸੋ ਹੁਣ ਇਸ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ, ਲੇਕਿਨ ਪੂਰੇ ਜੇਕਰ ਅਸੀਂ ਪੂਰੇ ਦੇਸ਼ ਭਰ ਦੀ ਗੱਲ ਕਰੀਏ, ਉਸ ਦੇ ਵਿੱਚ ਲਗਭਗ ਅੱਠ ਅਜਿਹੇ ਸਟੇਟਸ ਨੇ ਜਿੱਥੇ ਚੱਕਾ ਜਾਮ ਕੀਤਾ ਜਾ ਰਿਹਾ। ਡਰਾਈਵਰ ਜਿਹੜੇ ਨੇ ਉਹਨਾਂ ਨੇ ਆਪਣਾ ਇਕੱਠ ਦਿਖਾਇਆ, ਸੜਕਾਂ ਦੇ ਉੱਤੇ ਖੜੇ ਹੋਏ ਨੇ, ਜਾਮ ਕੀਤਾ ਹੋਇਆ। ਸੋ ਹੁਣ ਅਜਿਹੀ ਸਥਿਤੀ ਦੇ ਵਿੱਚ ਇੱਕ ਪਾਸੇ ਜਿੱਥੇ ਹੋਰ ਕੰਮਕਾਰ ਠੱਪ ਹੋ ਰਹੇ ਨੇ, ਉੱਥੇ ਪੈਟਰੋਲ ਪੰਪਾਂ ਦੇ ਲਈ ਵੱਡੀ ਚੁਣੌਤੀ ਦੀ ਸਥਿਤੀ ਬਣੀ ਹੋਈ ਹੈ। ਕੱਲੇ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਲਈ ਹੀ ਨਹੀਂ, ਬਲਕਿ ਉਹਨਾਂ ਲੋਕਾਂ ਦੇ ਲਈ ਜਿਹੜੇ ਆਪਣੇ ਵਾਹਨ ਇਸਤੇਮਾਲ ਕਰਦੇ ਨੇ, ਕੰਮਾਂ ਕਾਜਾਂ ਤੇ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਲੋਕ ਜਿਹੜੇ ਨੇ ਉਹ ਆਪਣੇ ਵਾਹਨਾਂ ਦਾ ਇਸਤੇਮਾਲ ਕਰਦੇ ਨੇ, ਚਾਹੇ ਦੋ ਪਹੀਆ ਵਾਹਨ ਹੋਣ, ਚਾਹੇ ਚਾਰ ਪਹੀਆ ਵਾਹਨ ਹੋਣ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ, ਹਾਲਾਂਕਿ ਪੈਟਰੋਲ ਪੰਪ ਦੇ ਉੱਤੇ ਜਿਹੜੇ ਮੁਲਾਜ਼ਮ ਮੌਜੂਦ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਹੀ ਜਿਹੜਾ ਨਾਰਮਲ ਪੈਟਰੋਲ ਹੈ ਉਹ ਖਤਮ ਹੋ ਚੁੱਕਾ, ਤਾਂ ਹੁਣ ਪ੍ਰੀਮੀਅਮ ਕੁਆਲਿਟੀ ਵਾਲਾ ਹੀ ਬਚੇ, ਜੋ ਕਿ ਸਿਰਫ ਹੁਣ ਬਾਰਾਂ ਵਜੇ ਤੱਕ ਹੀ ਚੱਲੇਗਾ। ਸੋ ਇੱਥੇ ਕੁਝ ਕੁ ਮੁਲਾਜ਼ਮ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਾਣਕਾਰੀ ਦੇ ਸਕਣ ਕਿ ਆਖਿਰ ਕਦੋਂ ਤੱਕ ਜਿਹੜਾ ਹੈ ਪੈਟਰੋਲ, ਕਿੰਨੀ ਕਪੈਸਿਟੀ ਉਹਨਾਂ ਕੋਲ ਬਚੀ ਹੈ ਤੇ ਕਦੋਂ ਤੱਕ ਜਿਹੜੇ ਲੋਕ ਨੇ ਇੱਥੋਂ ਪੈਟਰੋਲ ਭਰਵਾ ਸਕਦੇ ਨੇ। ਜਿਹੜੇ ਹੋਰ ਇੱਥੇ ਲੋਕ ਪੈਟਰੋਲ ਭਰਵਾਉਣ ਲਈ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। सर, ਤੁਹਾਡੇ ਨਾਲ ਗੱਲ ਕਰਾਂਗੇ, जैसे आप अभी से अपनी टंकी फुल करवा रहे हो ताकि जैसे आपने अपना काम भी करना है, तो अगर खत्म हो जाएगा तो फिर आप कैसे भरपाई करोगे?
हाँ जी।
petrol तो खत्म हो रहा है, मतलब अभी तो जब तक स्ट्राइक है तब तक वो आएगा ही।
हाँ जी, फिर तो भाई देखना पड़ेगा कहाँ से लाएंगे।
ਸੋ ਪਰੇਸ਼ਾਨੀ ਜਿਹੜੀ ਹੈ ਉਹ ਇਕੱਲੇ ਇੱਕ ਵਰਗ ਨੂੰ ਨਹੀਂ ਹੈ, ਕਿਉਂਕਿ ਸਾਰੇ ਕੰਮ ਜਿਹੜੇ ਨੇ ਉਹ ਆਪਸ ਦੇ ਵਿੱਚ ਜੁੜੇ ਹੋਏ ਹੁੰਦੇ ਨੇ। ਜੇਕਰ ਅਸੀਂ ਸ਼ੁਰੂ ਤੋਂ ਗੱਲ ਕਰ ਲਈਏ, ਜਿਵੇਂ ਟਰੱਕ ਡਰਾਈਵਰਸ ਨੂੰ ਆਪਣੀ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਨੇ ਕਿ ਜਿਹੜਾ ਕਾਨੂੰਨ ਹੈ ਉਹ ਥੋੜਾ ਜਿਹਾ ਨਰਮ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਦੋ ਸਾਲ ਦੀ ਸਜ਼ਾ ਹੁੰਦੀ ਸੀ, ਛੇ ਮਹੀਨੇ ਦੀ ਜਿਹੜੀ ਹੈ ਕੈਦ ਹੁੰਦੀ ਸੀ, ਲੇਕਿਨ ਹੁਣ ਸੱਤ ਸਾਲ ਦੀ ਕੈਦ ਹੋ ਸਕਦੀ ਹੈ, ਦਸ ਲੱਖ ਰੁਪਏ ਜੁਰਮਾਨਾ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਨੂੰਨ ਦੇ ਵਿੱਚ ਥੋੜੀ ਜਿਹੀ ਨਰਮੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਦੋਨਾਂ ਪਾਸਿਆਂ ਤੋਂ ਹੀ ਤੋਂ ਹੀ ਜੀ। ਸੋ ਇੱਥੇ ਕੁਝ ਲੋਕ ਜਿਹੜੇ ਨੇ ਹੋਰ ਉਹ ਵੀ ਬਣੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜੇਕਰ ਜਲਦੀ ਹੀ ਪੈਟਰੋਲ, ਮੋਹਾਲੀ ਦੇ ਵਿੱਚ ਇਸ ਵਕਤ ਅਸੀਂ ਹੈਗੇ ਹਾਂ, ਲੋਕਾਂ ਦੀਆਂ ਲਾਈਨਾਂ ਵੀ ਲੱਗੀਆਂ ਹੋਈਆਂ ਨੇ, ਹਾਲਾਂਕਿ ਨਾਰਮਲ ਕੁਆਲਿਟੀ ਦਾ ਜਿਹੜਾ ਪੈਟਰੋਲ ਹੈ ਉਹ ਖਤਮ ਹੋ ਚੁੱਕਾ ਹੈ।